ਬਸ ਚੰਦ
ਨਹਿਰਨੁਮਾ ਜੋ ਵੀ ਬਣਾਇਆ ਗਿਆ ਹੈ ਤਲਾਅ, ਇਸ ਨੂੰ ਬਣਾਉਣ ਵਾਸਤੇ 4-5 ਦਿਨ ਤੋਂ ਸਾਡੇ ਸੇਵਾਦਾਰ ਲੱਗੇ ਹੋਏ ਸੀ ਜੀ। ਇਹ ਘੱਟੋ ਘੱਟ ਜੀ 250 ਫੁੱਟ ਤੋਂ ਪਲੱਸ ਆ ਜੀ, ਡੂੰਘਾਈ ਇਹਦੀ 6 ਫੁੱਟ ਪਲੱਸ ਆ ਜੀ। ਠੀਕ ਹੈ ਜੀ। ਇਸ ਦਾ ਪਾਣੀ ਗੰਦਾ ਨਾ ਹੋਵੇ, ਇਸ ਕਰਕੇ ਇਹਦੇ ਆਲੇ ਦੁਆਲੇ ਪਲਾਸਟਿਕ ਦਾ, ਜਿਹੜੇ ਲੋਕ ਨੇ ਅੱਡ ਅੱਡ ਧਰਮਾਂ ਦੇ ਲੋਕ ਅੱਡ ਅੱਡ ਇਹਨੂੰ ਸੋਚ ਦੇ ਨਾਲ ਰੱਖਦੇ ਆ। ਹਿੰਦੂ ਧਰਮ ਦੇ ਜਿਹੜੇ ਵਿਚਾਰਕ ਨੇ ਉਹ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਮਾਤਾ ਸੀਤਾ ਨੇ ਇਸ ਵਰਤ ਨੂੰ ਰੱਖਿਆ ਸੀ। ਮਗਧ ਏਰੀਏ ਦੇ ਵਿੱਚ ਲੱਗਦੇ ਜਿੰਨੇ ਵੀ ਖੇਤਰ ਆ, ਚਾਹੇ ਉਹ ਬਿਹਾਰ ਆ, ਯੂਪੀ ਆ, ਝਾਰਖੰਡ ਆ, ਬੰਗਾਲ ਆ, ਨੇਪਾਲ ਆ, ਇਹ ਸਾਰੇ ਖਿੱਤੇ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਸ਼ਾਮ ਨੂੰ ਲਹਿੰਦੇ ਸੂਰਜ ਨੂੰ ਜੋ ਵੀ ਆਪਣੇ ਸ਼ਰਧਾ ਪੂਰਵਕ ਜਿੰਨੀ ਕੀ ਹਰ ਵਿਅਕਤੀ ਦੀ ਆਪਣੀ ਆਪਣੀ ਕੈਪੈਸਿਟੀ ਆ, ਉਸ ਹਿਸਾਬ ਨਾਲ ਇੱਕ ਬਾਂਸ ਤੋਂ ਬਣਿਆ ਛੱਜ ਦੇ ਵਿੱਚ ਲੈ ਕੇ ਫਲ ਫਰੂਟ ਜੋ ਵੀ ਉਹਨਾਂ ਦੀ ਸ਼ਰਧਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਪ੍ਰਵਾਸੀਆਂ ਨੇ ਆਪਣੀ ਸ਼ਰਧਾ ਦੇ ਨਾਲ ਤਿਉਹਾਰ ਮਨਾਉਣ ਦੇ ਲਈ ਇੱਕ ਪੂਰੀ ਦੀ ਪੂਰੀ ਮੁਹੱਲੇ ਦੇ ਵਿੱਚ ਨਹਿਰ ਖੋਦ ਦਿੱਤੀ ਤੇ ਉਸ ਦੇ ਵਿੱਚ ਪਾਣੀ ਭਰਿਆ ਗਿਆ ਤੇ ਫਿਰ ਉੱਥੇ ਆਪਣਾ ਤਿਉਹਾਰ ਛਠ ਪੂਜਾ ਨੂੰ ਮਨਾਇਆ। ਅਸਲ ਦੇ ਵਿੱਚ ਛਠ ਪੂਜਾ ਯੂਪੀ, ਬਿਹਾਰ, ਝਾਰਖੰਡ ਤੇ ਹੋਰ ਇਸ ਦੇ ਆਸ-ਪਾਸ ਦੇ ਜਿੰਨੇ ਵੀ ਰਾਜ ਆ, ਉਹਨਾਂ ਦੇ ਵਿੱਚ ਰਹਿਣ ਵਾਲੇ ਬਸ਼ਿੰਦੇ ਆ, ਉਹ ਬੜੀ ਧੂਮ-ਧਾਮ ਦੇ ਨਾਲ ਤੇ ਸ਼ਰਧਾ ਦੇ ਨਾਲ ਮਨਾਉਂਦੇ ਆ ਇਸ ਤਿਉਹਾਰ ਨੂੰ। ਤੇ Faridkot ਵਿੱਚ ਵੀ ਇਹਨਾਂ ਰਾਜਾਂ ਤੋਂ ਆ ਕੇ ਵਸੇ ਲੋਕ ਪਰਿਵਾਰਾਂ ਸਮੇਤ ਇੱਥੇ ਇਹ ਤਿਉਹਾਰ ਮਨਾਉਂਦੇ ਆ। ਪਹਿਲਾਂ ਇਹ ਤਿਉਹਾਰ ਜੌੜੀਆਂ ਨਹਿਰਾਂ 'ਤੇ ਮਨਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਇਸ ਤਿਉਹਾਰ ਨੂੰ ਪਿਛਲੇ 2 ਸਾਲਾਂ ਤੋਂ ਜੋਤਰਾਮ ਕਲੋਨੀ ਦੇ ਵਿੱਚ ਪੂਰੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਪਰਿਵਾਰ ਆਉਂਦੇ ਆ ਤੇ ਆਪਣੀ ਸ਼ਰਧਾ ਦੇ ਨਾਲ ਇੱਥੇ ਪਾਣੀ ਦੇ ਵਿੱਚ ਖੜ੍ਹ ਕੇ ਸੂਰਜ ਨੂੰ ਚੜ੍ਹਦੇ ਨੂੰ ਤੇ ਛਿਪਦੇ ਸੂਰਜ ਨੂੰ ਅਰਘ ਦਿੰਦੇ ਆ, ਛਠ ਪੂਜਾ ਦਾ ਤਿਉਹਾਰ ਮਨਾਉਂਦੇ ਆ। ਇਸ ਤਿਉਹਾਰ ਨੂੰ ਮਨਾਉਣ ਦੇ ਲਈ ਜਿਹੜਾ ਪ੍ਰਬੰਧ ਕੀਤਾ ਗਿਆ ਸੀ, ਜਿੱਥੇ ਪੂਰੀ ਤਰ੍ਹਾਂ ਲਾਈਟਿੰਗ ਕੀਤੀ ਗਈ ਸੀ, ਸਕਰੀਨਾਂ ਲਾਈਆਂ ਗਈਆਂ ਸੀ, ਨੱਚ ਗਾ ਰਹੇ ਸੀ, ਸ਼ਰਧਾ ਨਾਲ ਪੂਜਾ ਕੀਤੀ ਜਾ ਰਹੀ ਸੀ ਤੇ ਨਾਲ ਦੀ ਨਾਲ ਜਿਹੜਾ ਪੂਜਾ ਕਰਨ ਦੇ ਲਈ ਇੱਕ ਨਹਿਰ ਵਾਂਗੂ ਪੂਰੀ ਉਹਨਾਂ ਨੇ ਚਾਰ ਚੁਫੇਰੇ ਗੋਲ 250-250 ਫੁੱਟ ਲੰਬੇ ਦੋ ਉਹਨਾਂ ਨੇ ਵੱਡੀਆਂ ਨਹਿਰਾਂ ਪੁੱਟ ਲਈਆਂ, 6-6 ਫੁੱਟ ਡੂੰਘੀਆਂ, ਤੇ ਉਸ ਦੇ ਵਿੱਚ ਲਿਫਾਫਾ ਵਿਛਾ ਕੇ ਪਾਣੀ ਦੇ ਟੈਂਕਰ ਲਾ ਕੇ ਭਰ ਦਿੱਤਾ। ਲਗਭਗ 4 ਦਿਨ ਲਾ ਕੇ JCB ਦੇ ਨਾਲ ਉਹਨਾਂ ਨੇ ਇਹ ਜਿਹੜਾ ਦ੍ਰਿਸ਼ ਸੀ ਪਾਣੀ ਵਾਸਤੇ ਨਹਿਰ ਵਰਗਾ ਉਹਨਾਂ ਨੇ ਸਿਰਜਿਆ। ਇਹ ਲਗਭਗ 4 ਦਿਨ ਇਹਨਾਂ ਪ੍ਰਬੰਧਕਾਂ ਨੂੰ ਲੱਗੇ ਕਿ ਇਹ ਪੂਰੀ ਤਰ੍ਹਾਂ ਉਹਨਾਂ ਨੇ JCB ਦੇ ਨਾਲ ਨਹਿਰ ਨੂੰ ਖੋਦਿਆ ਤੇ ਫਿਰ ਸੈਂਕੜੇ ਟੈਂਕਰ ਸੀ ਜਿਹੜੇ ਪਾਣੀ ਦੇ ਭਰ ਕੇ ਇਸ ਵਿੱਚ ਪਾਏ ਗਏ ਤੇ ਫਿਰ ਸ਼ਰਧਾ ਦੇ ਨਾਲ ਲਗਭਗ 4 ਦਿਨ ਇੱਥੇ ਇਹ ਤਿਉਹਾਰ ਮਨਾਇਆ ਗਿਆ।
ਆਪਣਾ ਸਰੋਵਰ ਬਣਾ ਕੇ ਮਨਾਇਆ ਜਾਂਦਾ ਹਰ ਸਾਲ। ਤੇ ਜਦੋਂ ਤੋਂ ਅਸੀਂ ਇੱਥੇ ਰਹਿ ਰਹੇ ਆ, ਜਦੋਂ ਦਾ ਹੋਸ਼ ਸੰਭਾਲਿਆ, ਅਸੀਂ ਆਪਦੇ ਬਜ਼ੁਰਗਾਂ ਨੂੰ ਦੇਖਦੇ ਆਏ ਆ ਜਿਸ ਤਰ੍ਹਾਂ ਰੀਤੀ ਰਿਵਾਜ ਨਾਲ ਇਹ ਛਠ ਪੂਜਾ ਜਿਹੜਾ ਹੈਗਾ ਜੀ, ਇਹ 4 ਦਿਨਾਂ ਦਾ ਲਗਾਤਾਰ ਚੱਲਣ ਵਾਲਾ ਪਾਵਨ ਪਵਿੱਤਰ ਤਿਉਹਾਰ ਹੈ। ਇਹਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਦਿਨ ਹੁੰਦਾ ਜੀ, ਉਹਨੂੰ ਨਹਾਏ ਖਾਏ ਦੇ ਨਾਲ ਜਾਣਿਆ ਜਾਂਦਾ ਹੈ ਤੇ ਉਸ ਦਿਨ ਸਾਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਧਿਆਨ ਕਰਦੇ ਆ ਤੇ ਸਭ ਕੁਝ ਔਰਗੈਨਿਕ ਚੀਜ਼ਾਂ ਇਹਦੇ ਪੂਜਾ ਦੇ ਵਿੱਚ ਵਰਤੀ ਜਾਂਦੀ ਹੈ ਪਹਿਲੇ ਦਿਨ। ਤੇ ਸ਼ਾਮ ਨੂੰ ਲਹਿੰਦੇ ਸੂਰਜ ਨੂੰ ਜੋ ਵੀ ਆਪਣੇ ਸ਼ਰਧਾ ਪੂਰਵਕ ਜਿੰਨੀ ਕੀ ਹਰ ਵਿਅਕਤੀ ਦੀ ਆਪਣੀ ਆਪਣੀ ਕੈਪੈਸਿਟੀ ਆ, ਉਸ ਹਿਸਾਬ ਨਾਲ ਇੱਕ ਬਾਂਸ ਤੋਂ ਬਣਿਆ ਛੱਜ ਦੇ ਵਿੱਚ ਲੈ ਕੇ ਫਲ ਫਰੂਟ ਜੋ ਵੀ ਉਹਨਾਂ ਦੀ ਸ਼ਰਧਾ, ਉਸ ਹਿਸਾਬ ਨਾਲ ਲੈ ਕੇ ਤੇ ਲਹਿੰਦੇ ਸੂਰਜ ਨੂੰ ਉਹ ਅਰਘ ਦਿੰਦੇ ਆ, ਪਰਮਾਤਮਾ ਨੂੰ ਅਰਦਾਸ ਕਰਦੇ ਆ ਠੰਡੇ ਪਾਣੀ ਦੇ ਵਿੱਚ ਖੜ ਕੇ। ਤੇ ਫਿਰ ਇਸੇ ਤਰ੍ਹਾਂ ਹੀ ਅਗਲੇ ਦਿਨ ਸਵੇਰ ਸਦਿਹਾ ਅੰਮ੍ਰਿਤ ਵੇਲੇ ਉੱਠ ਕੇ ਤੇ ਠੰਡੇ ਪਾਣੀ ਦੇ ਵਿੱਚ ਖੜਾ ਹੋ ਕੇ ਤੇ ਉਗਦੇ ਹੋਏ ਸੂਰਜ ਦੇਵਤਾ ਨੂੰ ਉਸੇ ਫਲ ਫਰੂਟ ਤੇ ਉਸੇ ਛੱਜ ਨਾਲ ਫਿਰ ਉਸੇ ਸ਼ਰਧਾ ਪੂਰਵਕ ਨਾਲ ਇਸੇ ਤਰ੍ਹਾਂ ਅਰਘ ਦਿੱਤਾ ਜਾਂਦਾ ਹੈ। ਜਿਹੜੇ ਲੋਕ ਨੇ ਅੱਡ ਅੱਡ ਧਰਮਾਂ ਦੇ ਲੋਕ ਅੱਡ ਅੱਡ ਇਹਨੂੰ ਸੋਚ ਦੇ ਨਾਲ ਰੱਖਦੇ ਆ। ਹਿੰਦੂ ਧਰਮ ਦੇ ਜਿਹੜੇ ਵਿਚਾਰਕ ਨੇ, ਉਹ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਮਾਤਾ ਸੀਤਾ ਨੇ ਇਸ ਵਰਤ ਨੂੰ ਰੱਖਿਆ ਸੀ, ਜਦ ਕਿ ਕੁਝ ਜਿਹੜੇ ਵਿਦਵਾਨ ਨੇ ਉਹ ਕਹਿੰਦੇ ਨੇ ਕਿ ਬੌਧ ਧਰਮ ਦਾ ਇਹ ਤਿਉਹਾਰ ਹੈ, ਪ੍ਰਕਿਰਤੀ ਨਾਲ ਜੁੜਿਆ ਹੋਇਆ ਤਿਉਹਾਰ ਹੈ। ਉਹਨਾਂ ਦਾ ਕਹਿਣਾ ਇਹ ਆ ਵੀ ਜਦੋਂ ਮਗਧ ਦੀ ਏਰੀਆ ਹੁੰਦਾ ਸੀ, ਉਹ ਬਹੁਤ ਹੀ ਪ੍ਰਫੁੱਲਤ ਸੀਗਾ। ਉਸ ਏਰੀਏ ਦੇ ਵਿੱਚ ਬਹੁਤ ਸਾਰੇ ਗਿਣਤੀ ਦੇ ਵਿੱਚ ਬੌਧਿਸਟ ਲੋਕ ਹੁੰਦੇ ਸੀਗੇ, ਜਿਨ੍ਹਾਂ ਨੇ ਕਿ ਇਸ ਵਰਤ ਨੂੰ ਪ੍ਰਕਿਰਤੀ ਦੀ ਸੇਵਾ ਦੇ ਵਜੋਂ, ਪ੍ਰਕਿਰਤੀ ਦੀ ਦੇਣ ਵਜੋਂ ਮਨਾਇਆ, ਜੋ ਕਿ ਮਗਧ ਏਰੀਏ ਦੇ ਵਿੱਚ ਲੱਗਦੇ ਜਿੰਨੇ ਵੀ ਖੇਤਰ ਆ, ਚਾਹੇ ਉਹ ਬਿਹਾਰ ਆ, ਯੂਪੀ ਆ, ਝਾਰਖੰਡ ਆ, ਬੰਗਾਲ ਆ, ਨੇਪਾਲ ਆ, ਇਹ ਸਾਰੇ ਖਿੱਤੇ ਦੇ ਵਿੱਚ ਮਨਾਇਆ ਜਾਂਦਾ ਹੈ। ਬਸ ਇਹ ਆ ਵੀ ਬੋਲ ਚਾਲ ਕਰਕੇ ਉਹਨਾਂ ਦੇ ਨਾਂ ਅਲੱਗ ਹੋ ਜਾਂਦੇ ਆ, ਪਰ ਜਿਹੜਾ ਵਰਤ ਦਾ ਨਾਂ ਉਹ ਛਠ ਪੂਜਾ ਹੀ ਕਹਿ ਕੇ ਮਨਾਇਆ ਜਾਂਦਾ ਹੈ।
ਪਾਣੀ ਲਈ ਨਹਿਰ ਤੁਸੀਂ ਬਣਾਈ ਗਈ ਹੈ, ਇਹਦੇ ਲਈ ਫਿਰ ਕਿੰਨਾ ਸਮਾਂ ਲੱਗਿਆ, ਕਿਸ ਤਰ੍ਹਾਂ ਬਣਾਈ ਹੈ ਇਹ?
ਇਹ ਜੀ ਨਹਿਰਨੁਮਾ ਜੋ ਵੀ ਬਣਾਇਆ ਗਿਆ ਹੈ ਤਲਾਅ, ਇਸ ਨੂੰ ਬਣਾਉਣ ਵਾਸਤੇ 4-5 ਦਿਨ ਤੋਂ ਸਾਡੇ ਸੇਵਾਦਾਰ ਲੱਗੇ ਹੋਏ ਸੀਗੇ। ਆਪਣੇ ਸਰਪੰਚ ਸਾਹਿਬ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਤੇ ਸਾਡੇ ਅਜੇ ਭਰਾ ਨੇ ਵੀ ਸਾਡਾ ਬਹੁਤ ਮਾਣ ਹੌਸਲਾ ਵਧਾਇਆ ਹੈ। ਠੀਕ ਹੈ ਨਾ, ਵੀ ਜਿੰਨੇ ਵੀ ਸੇਵਾਦਾਰ ਹੈ, ਮੈਂ ਇੱਕ ਇੱਕ ਕਰਕੇ ਨਾਂ ਗਿਣਾਉਣਾ ਤਾਂ ਫਿਰ ਕਾਫੀ ਟਾਈਮ ਲੱਗ ਜਾਏਗਾ, ਕਿਉਂਕਿ ਕੰਮ ਤੁਹਾਡੇ ਸਾਹਮਣੇ ਹੀ ਬਹੁਤ ਵੱਡਾ ਹੈ। ਇਸ ਸਰੋਵਰ ਨੂੰ ਬਣਾਉਣ ਦੇ ਵਿੱਚ 4-5 ਦਿਨ ਲੱਗੇ। ਫਿਰ ਸਰੋਵਰ ਦੀ ਖੁਦਾਈ ਕੀਤੀ ਗਈ ਜੇਸੀਬੀ ਨਾਲ। ਇਹ ਘੱਟੋ ਘੱਟ ਜੀ 250 ਫੁੱਟ ਤੋਂ ਪਲੱਸ ਹੈ ਜੀ, ਡੂੰਘਾਈ ਇਹਦੀ 6 ਫੁੱਟ ਪਲੱਸ ਹੈ ਜੀ। ਠੀਕ ਹੈ ਜੀ। ਇਸ ਦਾ ਪਾਣੀ ਗੰਦਾ ਨਾ ਹੋਵੇ, ਇਸ ਕਰਕੇ ਇਹਦੇ ਆਲੇ ਦੁਆਲੇ ਪਲਾਸਟਿਕ ਦਾ ਮੋਮਜਾਮਾ ਲਵਾਇਆ ਗਿਆ ਹੈ, ਜੋ ਕਿ ਇਸ ਪਾਣੀ ਨੂੰ ਗੰਦਲਾ ਨਾ ਕੀਤਾ ਜਾਵੇ ਤੇ ਸਾਫ਼ ਪਾਣੀ ਦੇ ਵਿੱਚ ਜੋ ਵੀ ਛਠ ਵਰਤ ਦੇ ਵਰਤੀ ਹੈ, ਉਹ ਮਤਲਬ ਸਾਫ਼ ਪਾਣੀ ਦੇ ਵਿੱਚ ਖੜੇ ਹੋ ਕੇ ਆਪਣਾ ਅਰਦਾਸ ਕਰ ਸਕਣ। ਉਹ ਜਿਹੜਾ ਨਹਿਰ ਹੈ, ਉਹ ਸਾਡਾ ਮੇਨ ਹਾਈਵੇ ਦੇ ਨਾਲ ਲਿੰਕਡ ਹੈ। ਉਹ ਮੇਨ ਹਾਈਵੇ ਦੇ ਨਾਲ ਲਿੰਕਡ ਹੋਣ ਕਰਕੇ ਉੱਥੇ ਆਵਾਜਾਈ ਦੀ ਬਹੁਤ ਵੱਡੀ ਸਾਨੂੰ ਸਮੱਸਿਆ ਆਉਂਦੀ ਸੀ। ਦੂਸਰੀ ਗੱਲ, ਪ੍ਰਸ਼ਾਸਨ ਦਾ ਵੀ ਸਾਡੇ ਤੇ ਨਜ਼ਰ ਰਹਿੰਦਾ ਸੀ ਵੀ ਕੋਈ ਬੱਚੇ ਦਾ, ਕੋਈ ਪਰਿਵਾਰ ਦਾ, ਕੋਈ ਆਉਣ ਜਾਣ ਵਾਲੇ ਯਾਤਰੀਆਂ ਦਾ ਕੋਈ ਨੁਕਸਾਨ ਨਾ ਹੋ ਜੇ ਜਾਨੀ ਮਾਲੀ। ਇਸ ਕਰਕੇ ਉਸ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਆਪਦੀ ਥਾਂ ਤੇ ਆਪਦੀ ਬਸਤੀ ਦੇ ਨੇੜੇ ਵੀ ਹੈ, ਇਸ ਕਰਕੇ ਇਹਨੂੰ ਇੱਕ ਪਾਸੇ ਕਰਕੇ ਮਨਾਉਣ ਦਾ ਸਾਰੇ ਸਾਡੇ ਬੁੱਧੀਜੀਵੀਆਂ ਨੇ ਵਿਚਾਰ ਬਣਾਇਆ ਵੀ ਅਸੀਂ ਇੱਕ ਪਾਸੇ ਹੋ ਕੇ ਮਨਾਈਏ ਨਹਿਰਨੁਮਾ।